ਪਿੰਡ ਦਾ ਗ੍ਰੰਥੀ ਸਿੰਘ ਰੱਖਣ ਵਾਸਤੇ ਅਕਸਰ ਹੀ ਯੋਗਤਾ ਵੇਖੀ ਜਾਂਦੀ ਹੈ ਕਿ ਗ੍ਰੰਥੀ ਸਿੰਘ ਦੀ ਯੋਗਤਾ ਕਿੰਨੀ ਹੈ, ਉਹ ਕਥਾ ਕੀਰਤਨ ਕਰ ਲੈਂਦਾ ਹੈ, ਉਸ ਵਿੱਚ ਕਿੰਨੇ ਗੁਣ ਹਨ। ਪਰ ਮਾਫ ਕਰਿਓ ਸੰਗਤ ਜੀ, ਜਦੋਂ ਇੱਕ ਪ੍ਰਬੰਧਕ ਦੀ ਚੋਣ ਕਰਨੀ ਹੋਵੇ, ਉੱਥੇ ਕੋਈ ਯੋਗਤਾ ਨਹੀਂ ਵੇਖੀ ਜਾਂਦੀ। ਪ੍ਰਬੰਧਕ ਭਾਵੇਂ ਰਾਤ ਨੂੰ ਸ਼ਰਾਬ ਪੀਂਦਾ ਹੋਵੇ, ਭਾਵੇਂ ਉਸਨੇ ਅੰਮ੍ਰਿਤ ਵੀ ਨਾ ਛਕਿਆ ਹੋਵੇ, ਕੋਈ ਇਤਿਹਾਸ ਦੀ, ਕੋਈ ਗੁਰੂ ਮਰਿਆਦਾ ਦੀ ਉਹਨੂੰ ਜਾਣਕਾਰੀ ਵੀ ਨਾ ਹੋਵੇ, ਉਹ ਵੀ ਪ੍ਰਵਾਨ ਹੋ ਜਾਂਦਾ। ਨਹੀਂ ਸੰਗਤ ਜੀ, ਮਾਫ ਕਰਿਓ, ਜਿੰਨਾ ਚਿਰ ਇੱਕ ਸੂਝਵਾਨ ਪ੍ਰਬੰਧਕ ਜਿਹੜਾ ਆਪ ਅੰਮ੍ਰਿਤਧਾਰੀ ਹੋਵੇ, ਜਿਸ ਨੂੰ ਇਤਿਹਾਸ ਦਾ ਪਤਾ ਹੋਵੇ, ਗੁਰੂ ਦੀ ਮਰਿਆਦਾ ਦਾ ਪਤਾ ਹੋਵੇ, ਇਹੋ ਜਿਹਾ ਗੁਰੂ ਘਰ ਦਾ ਪ੍ਰਬੰਧਕ ਜਿੰਨਾ ਚਿਰ ਨਹੀਂ ਹੁੰਦਾ ਤੇ ਗੁਰਸਿੱਖੀ ਪ੍ਰਫੁੱਲਤ ਨਹੀਂ ਹੋ ਸਕਦੀ।